ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਜਿਵੇਂ ਹੀ Congress ਨੇ ਆਪਣੀ ਪਹਿਲੀ ਸੂਚੀ ਜਾਰੀ ਕੀਤੀ ਹੈ, ਉਸ ਸੂਚੀ ਦੇ ਵਿੱਚ ਭਾਵੇਂ ਵੱਡੇ ਆਗੂਆਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੈ, ਪਰ ਕਿਤੇ ਨਾ ਕਿਤੇ ਬਾਗੀ ਤੇਵਰ ਵੀ ਜਿਹੜੇ ਨੇ ਉਹ ਸਾਹਮਣੇ ਆ ਗਏ ਨੇ। ਸੋ Congress ਵੱਲੋਂ ਬਾਗੀ ਤੇਵਰ ਦਿਖਾ ਰਹੇ Dalbir Goldi ਦੇ ਜਿਹੜਾ ਕਿ ਦਰਦ ਝਲਕ ਰਿਹਾ ਹੈ, ਜੋ ਸੰਭਾਵੀ ਉਮੀਦਵਾਰ ਸੀ ਸੰਗਰੂਰ ਤੋਂ ਸੰਗਰੂਰ ਤੋਂ ਜੋ ਉਮੀਦਵਾਰ ਬਣਾਇਆ ਗਿਆ ਹੈ Congress ਵੱਲੋਂ Sukhpal ਸਿੰਘ ਖਹਿਰਾ ਨੂੰ ਬੇਸ਼ੱਕ ਉਮੀਦਵਾਰ ਬਣਾ ਦਿੱਤਾ ਗਿਆ ਹੈ, ਲੇਕਿਨ Dalbir Goldi ਜੋ ਕਿ ਧੁਰੀ ਤੋਂ ਜਿਹੜੇ Congress ਦੀ ਚੋਣ ਲੜ ਚੁੱਕੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ, ਉਹਨਾਂ ਨੇ ਕਿਹਾ ਕਿ ਉਸ ਟਾਈਮ ਜਦੋਂ ਕੋਈ ਮੁੱਖ ਮੰਤਰੀ ਦੇ ਸਾਹਮਣੇ ਚੋਣ ਲੜਨ ਵਾਸਤੇ ਤਿਆਰ ਨਹੀਂ ਸੀ, ਮੁੱਖ ਮੰਤਰੀ ਦਾ ਚਿਹਰਾ ਭਗਵੰਤ ਮਾਨ ਜਦੋਂ ਐਲਾਨ ਦਿੱਤਾ ਗਿਆ ਸੀ ਤਾਂ ਧੁਰੀ ਤੋਂ ਕੋਈ ਵੀ ਵੱਡਾ ਲੀਡਰ ਇੱਥੇ ਆ ਕੇ ਚੋਣ ਲੜਨ ਵਾਸਤੇ ਤਿਆਰ ਨਹੀਂ ਸੀ। ਉਸ ਵਕਤ ਮੈਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਮੈਂ ਚੋਣਾਂ ਲੜੀਆਂ, ਭਾਵੇਂ ਮੈਂ ਹਾਰ ਗਿਆ, ਪਰ ਮੈਂ ਇੱਕ ਟੱਕਰ ਜ਼ਰੂਰ ਦਿੱਤੀ Congress party ਦੇ ਵਿੱਚ। ਲੇਕਿਨ ਜਦੋਂ ਹੁਣ ਮੌਕਾ ਸੀ, ਮੈਨੂੰ ਹਾਈ ਕਮਾਂਡ ਵੱਲੋਂ ਔਰ ਜਿਹੜਾ ਕਿ ਸੀਨੀਅਰ ਲੀਡਰਸ਼ਿਪ ਵੱਲੋਂ ਪੰਜਾਬ ਵੱਲੋਂ ਕਿਹਾ ਜਾ ਰਿਹਾ ਸੀ ਕਿ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਤੁਹਾਨੂੰ ਉਮੀਦਵਾਰ ਬਣਾਇਆ ਜਾਵੇਗਾ ਸੰਗਰੂਰ ਹਲਕੇ ਤੋਂ। ਮੈਂ ਤਿਆਰੀਆਂ ਵੀ ਕਰਤੀਆਂ, ਮੈਂ ਚੋਣ ਪ੍ਰਚਾਰ ਵਿੱਚ ਵੀ ਲੱਗਿਆ ਰਿਹਾ, ਲੇਕਿਨ ਕਿਤੇ ਨਾ ਕਿਤੇ ਐਨ ਮੌਕੇ 'ਤੇ ਆ ਕੇ ਮੇਰੀ ਟਿਕਟ ਕੱਟੀ ਗਈ ਹੈ। ਟਿਕਟ ਕੱਟ ਕੇ Sukhpal ਸਿੰਘ ਖਹਿਰਾ ਨੂੰ ਦਿੱਤੀ ਗਈ, ਲੇਕਿਨ ਉਹਨਾਂ ਨੇ ਇਹ ਵੀ ਕਿਹਾ ਕਿ Sukhpal ਸਿੰਘ ਖਹਿਰਾ ਨੂੰ ਟਿਕਟ ਦਿੱਤੀ ਗਈ ਹੈ, ਮੈਂ ਉਹਨਾਂ ਦਾ welcome ਕਰਦਾ, ਲੇਕਿਨ ਮੇਰੀ ਜਿਹੜੀ ਪਾਰਟੀ ਹੈ, ਜੋ ਮੇਰੀ ਟਿਕਟ ਕੱਟਣ ਦਾ ਜਿਹੜਾ ਮੇਰੇ 'ਤੇ ਐਲੀਗੇਸ਼ਨ, ਜਿਹੜੇ ਟਿਕਟ ਕੱਟ ਕੇ ਮੈਨੂੰ ਜਿਹੜਾ ਕਿ ਇੱਕ ਕਿਨਾਰੇ ਕਰ ਦਿੱਤਾ ਗਿਆ, ਮੇਰਾ ਸਿਆਸੀ ਕਤਲ ਕਰ ਦਿੱਤਾ ਗਿਆ, ਕਿ ਮੈਂ Congress ਜਿਹੜੇ ਵਿੱਚ ਇੱਕ ਸੱਚਾ ਸਿਪਾਹੀ ਹੋਣ ਦੇ ਨਾਤੇ ਮੈਨੂੰ ਇਹ ਸਜ਼ਾ ਮਿਲੀ ਹੈ, ਜੋ ਮੈਂ Congress ਦੇ ਨਾਲ ਖੜ੍ਹਾ। ਸੋ ਤੁਹਾਨੂੰ ਸੁਣਾਉਂਦੇ ਹਾਂ Dalbir Goldi ਦਾ ਜਿਹੜਾ ਦਰਦ ਹੈ ਕਿਵੇਂ ਝਲਕ ਰਿਹਾ ਹੈ। Dalbir Goldi ਆਪਣੀ ਜ਼ਬਾਨੀ ਦੱਸ ਰਹੇ ਨੇ, ਤੁਹਾਨੂੰ ਆਪ Dalbir Goldi ਦੇ ਵਿੱਚ ਬੋਲੇ ਹੋਏ ਬੋਲ ਸੁਣੋ।
ਆਈ ਜਦੋਂ ਸਾਰੇ ਲੀਡਰ ਭੱਜ ਗਏ, ਕੋਈ ਲੜਨ ਲਈ ਤਿਆਰ ਨਹੀਂ ਸੀ, ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ? ਤੇ ਫਿਰ ਲਗਾਤਾਰ ਮੈਂ ਕੰਮ ਕਰਿਆ, ਮੇਰੇ ਨਾਲ ਪਾਰਟੀ ਨੇ ਕਮਿਟਮੈਂਟ ਕਰੀ ਕਿ ਤੁਹਾਨੂੰ ਇਹ ਜਿਮਨੀ ਚੋਣ ਲੜਾ ਰਹੇ ਹਾਂ ਤਾਂ ਕਿ ਆਉਣ ਵਾਲੀ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਇਲੈਕਸ਼ਨ ਵੀ ਤੁਸੀਂ ਲੜੋਗੇ। ਅਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਰਿਆ ਤੇ ਹੁਣ ਮੇਰੀ ਟਿਕਟ ਫੇਰ ਕੱਟਤੀ। ਕੋਈ ਗੱਲ ਨਹੀਂ, ਪਰ ਜੋ ਵੀ ਪਾਰਟੀ ਦਾ ਫੈਸਲਾ ਮੈਂ ਉਹਦੇ ਅੱਗੇ ਆਪਦਾ ਸਿਰ ਝੁਕਾਉਣਾ। ਇਹਦੇ ਨਾਲ ਨਾਲ ਵੀ ਮੈਂ ਧੰਨਵਾਦ ਕਰਦਾ ਸਾਡੀਆਂ, ਕਿਉਂਕਿ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਇਸ ਸਮੇਂ ਵੀ ਕੋਈ ਇੱਧਰ ਆ ਰਿਹਾ, ਕੋਈ ਉੱਧਰ ਆ ਰਿਹਾ ਆਪਦੇ ਪਰਸਨਲ ਲਾਲਚਾਂ ਕਰਕੇ, ਪਰ ਮੈਂ ਉਹ ਲਾਲਚੀ ਬੰਦਾ ਨਹੀਂ ਹੈਗਾ। ਮੇਰੇ ਕਿਰਦਾਰ 'ਚ ਨਹੀਂ। ਅਸੀਂ ਯੂਨੀਵਰਸਿਟੀ ਵਾਲੇ ਲੀਡਰ ਹਾਂ। ਮੇਰੇ ਮਾਂ ਪਿਓ ਨੇ ਜੋ ਮੈਨੂੰ ਸਿਖਾਇਆ, ਮੈਂ ਉਹਨਾਂ ਦੇ ਉੱਤੇ ਚੱਲਣ ਵਾਲਾ, ਮੈਂ ਕੋਈ ਇਹ ਪਾਰਟੀ ਛੱਡਣ ਵਾਲਾ ਨਹੀਂ।
ਕਿਉਂਕਿ ਅੱਜ ਦੇ ਸਮੇਂ 'ਚ ਹਰੇਕ ਬੰਦਾ ਸੋਚਦਾ ਵੀ ਅਸੀਂ ਇੱਧਰ ਨਹੀਂ ਮਿਲਦੀ ਤਾਂ ਇੱਧਰ ਚਲੇ ਜਾਓ। ਆ ਪਿੱਛੇ ਰੀਸੈਂਟਲੀ ਬਹੁਤ ਸਾਰੀਆਂ ਉਦਾਹਰਨਾਂ ਆਪਣੇ ਸਾਹਮਣੇ ਹੀ ਨੇ, ਠੀਕ ਹੈ ਨਾ? ਪਰ ਇਹਦੇ ਨਾਲ ਨਾਲ ਮੈਂ ਬਾਕੀ ਪਾਰਟੀਆਂ ਦੇ ਸਤਿਕਾਰਯੋਗ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਕਾਬਿਲ ਸਮਝਿਆ। ਤੁਸੀਂ ਸਾਰਿਆਂ ਨੇ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਤੇਰੀ ਲੋੜ ਆ, ਤੂੰ ਇੱਧਰ ਆ, ਪਰ ਮੈਂ ਆਪਦੇ ਵੀ ਮਾਫ ਕਰਿਓ, ਮੈਂ ਆਪਦੇ ਅਸੂਲਾਂ ਦੇ ਖਿਲਾਫ ਨਹੀਂ ਚੱਲ ਸਕਿਆ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਦੇ ਕਾਬਿਲ ਸਮਝਿਆ। ਤੇ ਨਾਲ ਹੀ ਜਿਹੜੇ ਲਗਾਤਾਰ ਪਰਸੋਂ ਰਾਤ ਤੋਂ ਮੇਰੇ ਘਰੇ ਮੇਰੇ ਭੈਣ ਭਰਾ ਬੈਠੇ ਨੇ, ਉਹਨਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਲਈ ਇੰਨਾ ਪਿਆਰ ਦਿਖਾਇਆ। ਕਈ ਬੰਦੇ ਨਹੀਂ ਆ ਸਕੇ, ਉਹਨਾਂ ਨੇ ਫੋਨ ਰਾਹੀਂ ਗੱਲ ਕਰੀ ਜਾਂ ਮੀਡੀਆ ਰਾਹੀਂ ਗੱਲ ਕਰੀ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕਿ ਹਜੇ ਤੱਕ ਮੇਰੀ sukhpal ਸਿੰਘ ਖਹਿਰਾ ਨਾਲ ਕੋਈ ਵਾਰਤਾਲਾਪ ਨਹੀਂ ਹੋਈ ਜਦੋਂ ਦੀ ਟਿਕਟ ਮਿਲੀ, ਤੇ ਨਾ ਹੀ ਮੇਰੀ ਹਾਈ ਕਮਾਂਡ ਨਾਲ ਕੋਈ ਵਾਰਤਾਲਾਪ ਹੋਈ। ਤੇ ਮੈਂ ਉਹਨਾਂ ਚੋਂ ਨਹੀਂ ਵੀ ਮੈਂ ਕੋਈ ਕਮਿਟਮੈਂਟ ਕਰਨੀ ਆ ਜਾਂ ਮੈਂ ਇੱਧਰ ਭੱਜਣਾ ਜਾਂ ਮੈਂ ਇੱਧਰ ਭੱਜਣਾ। ਅਸੀਂ ਤਾਂ ਪਾਰਟੀ ਦੇ ਇੱਕ ਵਫਾਦਾਰ ਬੰਦੇ ਆ, ਇੱਕ ਵਰਕਰ। ਪਰ ਮੈਂ ਇਹਦੇ ਨਾਲ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਪਾਰਟੀਆਂ ਅਜਿਹੇ ਫੈਸਲੇ ਲੈਂਦੀਆਂ ਨੇ ਨਾ, ਧੋਖੇ 'ਚ ਨਹੀਂ ਰੱਖਣਾ ਚਾਹੀਦਾ ਇਨਸਾਨ ਨੂੰ। ਧੋਖੇ 'ਚ ਜਦੋਂ ਤੁਸੀਂ ਰੱਖਦੇ ਹੋ, ਇੱਕ ਲੀਡਰ ਨਹੀਂ ਹੁੰਦਾ, ਉਹਦੇ ਮਗਰ ਉਹਦਾ ਟੱਬਰ ਹੁੰਦਾ, ਉਹਦੇ ਮਗਰ ਹਜ਼ਾਰਾਂ ਉਹਦੇ।
ਸੁਣ ਲਿਆ ਤੁਸੀਂ Dalbir Goldi ਦਾ ਦਰਦ। ਕਹਿੰਦਾ ਕਿ ਮੈਂ ਪਾਰਟੀਆਂ ਵੱਲੋਂ ਬਹੁਤ ਜਿਹੜਾ ਕਿ ਮੈਨੂੰ ਕਿਹਾ ਜਾ ਰਿਹਾ ਹੈ, ਲੇਕਿਨ ਮੈਂ ਕਿਸੇ ਆਪਣੇ ਨਿੱਜੀ ਸਵਾਰਥਾਂ ਵਾਸਤੇ ਰਾਜਨੀਤੀ ਵਿੱਚ ਨਹੀਂ ਆਇਆ। ਕਈ ਬੰਦੇ ਜਿਹੜੇ ਨਿੱਜੀ ਸਵਾਰਥਾਂ ਵਾਸਤੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ, ਦੂਸਰੀ ਪਾਰਟੀ ਛੱਡ ਕੇ ਤੀਸਰੀ ਪਾਰਟੀ ਜਾ ਰਹੇ ਨੇ, ਲੇਕਿਨ ਮੈਂ Congress ਦਾ ਸੱਚਾ ਸਿਪਾਹੀ ਹਾਂ। ਮੈਂ ਇਹਨੇ ਮਾਂ ਪਿਓ ਨੇ ਜਿਹੜੇ ਕਿ ਮੈਨੂੰ ਇਹ ਸਿੱਖਿਆ ਦਿੱਤੀ ਹੈ, ਜਿਹਦਾ ਹੱਥ ਫੜਾਂਗੇ ਉਹਦੇ ਨਾਲ ਰਹਾਂਗੇ। ਸੋ ਦੂਸਰੇ ਪਾਸੇ ਉਹਨਾਂ ਨੇ ਆਪਣੇ ਹਾਈ ਕਮਾਂਡ ਨੂੰ ਵੀ ਕੋਸਿਆ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਜੋ ਇੱਕ ਵਾਰੀ ਕਿਸੇ ਨਾਲ ਜਿਹੜਾ ਲਾਰਾ ਲਾ ਕੇ ਉਸ ਨੂੰ ਬਾਅਦ 'ਚ ਜਿਹੜਾ ਕਿ ਉਹਨੂੰ ਜਵਾਬ ਦੇ ਦੇਣਾ, ਇਹ ਕਿਤੇ ਚੰਗੀ ਗੱਲ ਨਹੀਂ ਹੈ। ਇਸ ਤਰ੍ਹਾਂ ਸਿਆਸਤ ਦੇ ਵਿੱਚ ਸਿਆਸੀ ਲੀਡਰ ਦਾ ਜਿਹੜਾ ਕਿ ਮਨ ਟੁੱਟ ਜਾਂਦਾ ਹੈ, ਸਿਆਸੀ ਲੀਡਰ ਦਾ ਆਰਥਿਕ ਤੌਰ 'ਤੇ, ਸਿਆਸੀ ਲੀਡਰ ਜਿਹੜਾ ਕਿ ਆਪਣੇ ਮਾਨਸਿਕ ਤੌਰ 'ਤੇ ਟੁੱਟ ਜਾਂਦਾ ਹੈ। ਸੋ ਜਿਸ ਤਰ੍ਹਾਂ Dalbir Goldi ਨੇ ਨਾਲ ਹੋਇਆ ਹੈ, Dalbir Goldi ਨੇ ਦੱਸਿਆ ਆਪਣੀ ਪਾਰਟੀ ਦੇ ਵਿੱਚ ਜਿਹੜੇ ਉੱਥੋਂ ਦੇ ਸਥਾਨਕ ਲੀਡਰ ਨੇ, ਜਿਹੜੇ ਉਹਦੀਆਂ ਜੜ੍ਹਾਂ ਵੱਢਣ ਵਾਸਤੇ ਬੈਠੇ ਨੇ Dalbir Goldi ਦੀਆਂ, ਕਹਿੰਦੇ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਮੈਂ ਸਿਆਸਤ ਦੇ ਵਿੱਚ ਪੈਰ ਰੱਖਿਆ, ਯੂਨੀਵਰਸਿਟੀ ਤੋਂ ਸਿੱਧਾ ਪਹਿਲਾਂ ਮੈਂ ਜਦੋਂ ਸਿਆਸਤ ਵਿੱਚ ਆਇਆ ਧੂਰੀ ਹਲਕੇ ਦੇ ਵਿੱਚ, ਤਾਂ ਉਦੋਂ ਤੋਂ ਲੈ ਕੇ ਜਿਹੜੇ ਇੱਥੋਂ ਦੇ ਆਗੂ ਸੀ ਉਹਨਾਂ ਨੇ ਮੈਨੂੰ ਜਿਹੜਾ ਕਿ ਮੇ ਮੇਰੇ 'ਤੇ ਜਿਹੜਾ ਕਿ ਟਿਕਟਾਂ ਕੱਟਣ ਦੇ ਵਿਰੋਧ ਕਰਦੇ ਰਹੇ ਮੇਰਾ। ਸੋ ਪਾਰਟੀ ਦੇ ਵੱਲੋਂ ਮੈਨੂੰ ਟਿਕਟ ਦਿੱਤੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਵਿਧਾਇਕ ਬਣਿਆ। ਸੋ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਲੋਕ ਸਭਾ ਇਲੈਕਸ਼ਨ ਆਉਂਦਾ ਹੈ, ਉਸ ਵਕਤ ਜਿਹੜਾ ਕਿ ਪਾਰਟੀ ਦੇ ਕੁਝ ਆਗੂ ਮੈਨੂੰ ਲੋਕ ਸਭਾ ਉਮੀਦਵਾਰ ਬਣਾਉਣਾ ਚਾਹੁੰਦੇ ਸੀ, ਲੇਕਿਨ ਸਾਡੀ ਪਾਰਟੀ ਦੇ ਵਿੱਚੋਂ ਹੀ, Congress party ਦੇ ਵਿੱਚੋਂ ਹੀ ਮੇਰੀ ਟਿਕਟ ਜਿਹੜੀ ਹੈ ਉਹ ਕੱਟ ਦਿੱਤੀ ਜਾਂਦੀ ਹੈ। ਫਿਰ ਦੋ ਹਜ਼ਾਰ ਬਾਈ ਦਾ ਵਿਧਾਨ ਸਭਾ ਇਲੈਕਸ਼ਨ ਆਉਂਦਾ ਹੈ, ਬਾਈ ਦਾ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਉਸ ਟਾਈਮ ਕੋਈ ਵੱਡਾ ਆਗੂ ਨਹੀਂ ਨਜ਼ਰ ਆਇਆ। ਜਿਸ ਟਾਈਮ ਜਿਹੜਾ ਕਿ ਸੀ ਐਮ ਚਿਹਰਾ ਸੀ ਭਗਵੰਤ ਮਾਨ, ਧੂਰੀ ਤੋਂ ਉਹਨਾਂ ਨੇ ਚੋਣ ਲੜਨੀ ਸੀ, ਤਾਂ ਉਸ ਟਾਈਮ Dalbir Goldi ਨੂੰ ਸੀ ਐਮ ਚਿਹਰੇ ਦੇ ਅੱਗੇ ਠੋਕ ਦਿੱਤਾ ਗਿਆ। ਲੇਕਿਨ ਕਹਿੰਦਾ ਮੈਂ ਉੱਥੇ ਚੋਣ ਲੜੀ, ਭਾਵੇਂ ਮੈਂ ਹਾਰ ਗਿਆ, ਲੇਕਿਨ ਉਸ ਟਾਈਮ ਵੱਡੇ ਆਗੂ ਦੀ ਲੋੜ ਸੀ, ਸੀ ਐਮ ਚਿਹਰੇ ਦੇ ਅੱਗੇ ਵੱਡਾ ਆਗੂ ਚਾਹੀਦਾ ਸੀ। ਅੱਜ ਵੱਡਾ ਆਗੂ ਨਹੀਂ, ਅੱਜ ਜਿਹੜਾ ਕਿ ਖਹਿਰਾ ਸਾਹਿਬ ਨੂੰ ਇੱਥੇ ਲੈ ਆਂਦਾ। ਹੁਣ ਕਹਿੰਦਾ ਮੈਨੂੰ ਇਹ ਨਹੀਂ ਸਮਝ ਆਈ ਕਿ ਵੱਡਾ ਆਗੂ ਕੌਣ ਹੁੰਦਾ ਹੈ ਅਤੇ ਛੋਟਾ ਕੌਣ ਹੁੰਦਾ ਹੈ। ਵੱਡਾ ਲੀਡਰ ਕਿਹਨੂੰ ਕਹਿੰਦੇ ਨੇ ਪਾਰਟੀਆਂ ਦੇ ਵਿੱਚ? ਵੱਡਾ ਲੀਡਰ ਉਹ ਜਿਹਦੇ ਕੋਲ ਬਹੁਤ ਪੈਸਾ ਹੋਵੇ, ਵੱਡੀਆਂ ਗੱਡੀਆਂ ਹੋਣ ਔਰ ਉਹਦਾ ਜਿਹੜਾ ਕਿ ਪਿਤਾ ਪੁਰਖੀ ਜਿਹੜੇ ਕਿ ਉਹ ਮੰਤਰੀ ਪਦ ਵਿੱਚ ਰਹਿ ਚੁੱਕੇ ਹੋਣ, ਉਹਨਾਂ ਨੂੰ ਵੱਡਾ ਲੀਡਰ ਪਾਰਟੀਆਂ ਗਿਣਦੀਆਂ ਨੇ, ਜਾਂ ਇੱਕ ਆਮ ਇਨਸਾਨ ਜਿਹੜਾ ਕਿ ਜ਼ਮੀਨੀ ਪੱਧਰ 'ਤੇ ਵਰਕਰਾਂ ਨਾਲ ਜੁੜਿਆ ਹੁੰਦਾ ਹੈ, ਵਰਕਰਾਂ ਦੇ ਨਾਲ ਉਹਨਾਂ ਦੀ ਸਾਰ ਲੈਂਦਾ ਹੈ, ਉਹਨੂੰ ਜਿਹੜਾ ਕਿ ਵੱਡਾ ਲੀਡਰ ਨਹੀਂ ਗਿਣਿਆ ਜਾਂਦਾ। ਸੋ ਇਹੀ Dalbir Goldi ਨਾਲ ਹੋਇਆ ਹੈ ਕਿ ਮੇਰਾ ਨਾਂ ਵੱਡਾ ਨਹੀਂ ਸੀ ਮੇਰੇ ਸਿਆਸਤ ਦੇ ਵਿੱਚ, ਜਿਹੜਾ ਕਿ ਇਸ ਕਰਕੇ ਮੇਰੀ ਜਿਹੜੀ ਟਿਕਟ ਕੱਟੀ ਗਈ ਹੈ। ਸੋ ਉਹਨਾਂ ਨੇ ਇਹ ਵੀ ਗੱਲ ਕਿਹਾ ਕਿ ਮੈਂ ਪਾਰਟੀ ਦੇ ਨਾਲ ਖੜ੍ਹਾਂਗਾ, ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੈਂ ਕੋਈ ਇੱਧਰ ਉੱਧਰ ਛੱਡ ਕੇ ਨਹੀਂ ਜਾਵਾਂਗਾ। ਲੇਕਿਨ ਜਿਹੜੀ ਮੇਰੀ ਟਿਕਟ ਕੱਟੀ ਗਈ ਹੈ, ਪਹਿਲਾਂ ਮੈਨੂੰ ਜਿਹੜਾ ਵਿਸ਼ਵਾਸ ਦਿਵਾਇਆ ਗਿਆ, ਪਹਿਲਾਂ ਇਹੀ ਕਿਹਾ ਗਿਆ ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜਿਆ, ਜਦੋਂ ਬਾਈ ਦੇ ਵਿੱਚ ਦੁਬਾਰਾ ਇਲੈਕਸ਼ਨ ਹੁੰਦੀ ਹੈ, ਜਦੋਂ ਲੋਕ ਸਭਾ ਦੀ, ਜਦੋਂ ਸਿਮਰਨਜੀਤ ਸਿੰਘ ਮਾਨ ਜਿੱਤਦੇ ਨੇ, ਉਸ ਟਾਈਮ ਵੀ ਮੈਨੂੰ ਜਿਹੜਾ ਕਿ ਇੱਥੇ ਇਹ ਕਹਿ ਕੇ ਕਿ ਤੁਸੀਂ ਇਸ ਵਾਰ ਚੋਣ ਲੜੋ ਔਰ ਅਗਲੀ ਵਾਰ ਜਿਹੜਾ ਇੱਥੇ ਤੁਹਾਨੂੰ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਟਿਕਟ ਦਿੱਤੀ ਜਾਵੇਗੀ। ਸੋ ਮੈਂ ਤਾਂ ਉਹਨੂੰ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਤਿਆਰੀਆਂ ਆਰੰਭੀਆਂ ਹੋਈਆਂ ਸੀ। ਦੋ ਸਾਲ ਹੋ ਗਏ ਮੈਨੂੰ ਜਿਹੜਾ ਕਿ ਵਰਕਰਾਂ ਨਾਲ ਮਿਲ ਰਿਹਾ ਸੀ, ਜਾ ਰਿਹਾ ਸੀ, ਲੇਕਿਨ ਅਚਨਚੇਤ ਆ ਕੇ ਮੈਨੂੰ ਟਿਕਟ ਜਿਹੜੀ ਕੱਟ ਦਿੱਤੀ ਗਈ। ਸੋ Dalbir Goldi ਦਾ ਜਿਹੜਾ ਦਰਦ ਝਲਕ ਰਿਹਾ ਹੈ ਕਿ Dalbir Goldi Congress ਨੂੰ ਛੱਡ ਜਾਣਗੇ, ਕਿ Dalbir Goldi ਹੁਣ Congress ਵਿੱਚ ਨਹੀਂ ਰਹਿਣਗੇ, ਜਿਹੜਾ ਕਿ ਉਹਨਾਂ ਦਾ ਜਿਹੜਾ ਦਰਦ ਹੈ ਉਹ ਸਾਹਮਣੇ ਆਇਆ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ Dalbir Goldi ਕੀ ਐਲਾਨ ਕਰਦੇ ਨੇ, Congress ਵਿੱਚ ਰਹਿੰਦੇ ਨੇ ਜਾਂ Congress ਵਿੱਚ ਛੱਡ ਕੇ ਜਾਂਦੇ ਨੇ। ਜੋ ਕਿ ਜਿਹੜੇ ਉਮੀਦਵਾਰ ਬਣਾਏ ਗਏ ਨੇ sukhpal Singh Khaira, ਬਹੁਤ ਵੱਡਾ ਲੀਡਰ ਨੇ। ਅਜੇ ਤੱਕ ਉਹਨਾਂ ਨੇ Dalbir Goldi ਕਹਿੰਦੇ ਕਿ ਮੇਰੇ ਨਾਲ ਕੋਈ ਰਾਬਤਾ ਨਹੀਂ ਹੋਇਆ, ਕੋਈ ਹਾਈ ਕਮਾਂਡ ਨੇ ਮੈਨੂੰ ਜਿਹੜਾ ਕਿ ਨਹੀਂ ਪੁੱਛਿਆ। ਸੋ ਇੱਥੇ ਪਤਾ ਲੱਗਦਾ ਕਿ ਇੱਕ ਛੋਟੇ ਲੀਡਰ ਦੀ ਕੋਈ ਸੁਣਵਾਈ ਨਹੀਂ। ਛੋਟਾ ਲੀਡਰ ਆਪਣੇ ਆਪ ਨੂੰ ਭਾਵੇਂ ਉਹ ਜਿੱਡਾ ਮਰਜ਼ੀ ਕਹਿ ਲਵੇ, ਜਦੋਂ ਕਿ ਵਿਜੀਲੈਂਸ ਦੇ ਪਰਚੇ ਉਹਦੇ 'ਤੇ ਹੋਏ ਹੋਏ ਨੇ, ਮੁੱਖ ਮੰਤਰੀ ਦੇ ਸਾਹਮਣੇ ਚੋਣ ਲੜਿਆ, ਅੱਜ ਉਹਦੀਆਂ ਜਿਹੜੀਆਂ ਇਨਕੁਆਰੀਆਂ ਚੱਲੀਆਂ ਹੋਈਆਂ ਨੇ। ਸੋ ਅੱਜ ਕੋਈ ਉਹਨਾਂ ਦੀ ਸਾਰ ਨਹੀਂ ਲੈ ਰਿਹਾ। ਇਸ ਤਰ੍ਹਾਂ ਪਾਰਟੀ ਦੇ ਵਿੱਚ ਜਿਹੜੀ ਢਾਹ ਲੱਗਦੀ ਏ। ਅੱਜ ਜਿਹੜਾ ਪਾਰਟੀ ਦੇ ਵਿੱਚ ਵਫਾਦਾਰੀ ਤੌਰ 'ਤੇ ਖੜ੍ਹਦਾ, ਉਹਨੂੰ ਵਫਾਦਾਰੀ ਦਾ ਜਿਹੜਾ ਇਹ ਇਨਾਮ ਮਿਲਦਾ ਹੈ ਕਿ ਉਹਨੂੰ ਨਾ ਤਾਂ ਟਿਕਟ ਦਿੱਤੀ ਜਾਂਦੀ ਹੈ, ਨਾ ਹੀ ਉਹਨੂੰ ਕੋਈ ਅੱਗੇ ਹੋਰ ਵਧਣ ਦਾ ਮੌਕਾ ਦਿੱਤਾ ਜਾਂਦਾ ਹੈ। ਸੋ ਅੱਜ ਜਿਹੜਾ ਕਿ Dalbir Goldi ਨੇ ਸੋਸ਼ਲ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਦਰਦ ਦੱਸਿਆ ਹੈ ਔਰ ਉਹਨਾਂ ਧੰਨਵਾਦ ਵੀ ਕੀਤਾ ਹੈ ਉਹਨਾਂ ਨੇ ਜਿਹੜੇ ਲੋਕਾਂ ਦਾ ਜਿਹੜੇ ਉਹਨਾਂ ਨਾਲ ਖੜ੍ਹੇ ਸੀ, ਜਿਹੜੇ ਔਖੇ ਸਮੇਂ ਵੀ ਖੜ੍ਹੇ ਰਹੇ ਨੇ ਔਰ ਹੁਣ ਵੀ ਉਹਨਾਂ ਦੇ ਨਾਲ ਖੜ੍ਹੇ ਸੀ, ਔਰ ਉਹ ਸਾਰਿਆਂ ਦਾ ਧੰਨਵਾਦ ਵੀ ਕਰਦੇ ਨੇ ਔਰ ਆਪਣੀ ਹਾਈ ਕਮਾਨ ਦਾ ਵੀ ਧੰਨਵਾਦ ਕਰਦੇ ਨੇ ਔਰ ਹਾਈ ਕਮਾਨ ਨੂੰ ਕੋਸਿਆ ਵੀ ਹੈ ਕਿ ਇਸ ਤਰ੍ਹਾਂ ਤੁਹਾਨੂੰ ਜਿਹੜਾ ਕਿ ਸਿਆਸੀ ਲੀਡਰਾਂ ਨਾਲ ਨਹੀਂ ਕਰਨਾ ਚਾਹੀਦਾ, ਜਿਹੜੇ ਸਿਆਸੀ ਲੀਡਰਾਂ ਦਾ ਭਵਿੱਖ ਜਿਹੜਾ ਕਿ ਖਤਮ ਹੋ ਸਕਦਾ ਹੈ। ਸਿਆਸੀ ਲੀਡਰ ਜਿਹੜੇ ਉਹਨਾਂ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨੀ ਝੱਲਣੀ ਪੈਂਦੀ ਹੈ। ਸੋ Dalbir Goldi ਹੁਣ ਲੱਗਦਾ ਨਹੀਂ ਕਿ Congress ਵਿੱਚ ਟਿਕੇ ਰਹਿਣਗੇ, Congress ਨੂੰ ਲੱਗਦਾ ਕਿ ਅਲਵਿਦਾ ਕਹਿ ਜਾਣਗੇ।